ਸ਼ੁਰੂਆਤ ਕਰਦੇ ਹਾਂ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਆਪਾਂ ਬਹੁਤ ਹੀ ਸਵਾਦਿਸ਼ਟ ਆਲੂ ਦੇ ਪਰੌਂਠੇ ਆ ਜਿਹੜੇ ਉਹ ਕਿਵੇਂ ਤਿਆਰ ਕਰ ਸਕਦੇ ਹਾਂ ਘਰ ਵਿੱਚ ਹੀ। ਸਭ ਤੋਂ ਪਹਿਲਾਂ ਆਪਾਂ ਆਲੂ ਨੇ ਜਿਹੜੇ ਉਹਨਾਂ ਨੂੰ ਉਬਾਲ ਲੈਣਾਗਾ। ਦੇਖੋ, ਆਪਾਂ ਆਲੂ ਨੇ ਜਿਹੜੇ ਉਹ ਉਬਾਲ ਲਏ ਨੇ ਤੇ ਫਿਰ ਆਪਾਂ ਉਹਨਾਂ ਨੂੰ ਛਿੱਲ ਲਿਆ ਤੇ ਇਦਾਂ ਸੌਫਟ ਹੋ ਗਏ ਆਲੂ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਮੈਸ਼ ਕਰ ਲਾਂਗੇ ਤੇ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਮਸਾਲੇ ਆਪਾਂ ਸਵਾਦ ਦੇ ਅਨੁਸਾਰ ਵੀ ਐਡ ਕਰ ਸਕਦੇ ਹਾਂ। ਆਪਾਂ ਕੀ ਕੁਛ ਐਡ ਕਰਾਂਗੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਥੋੜੀ ਜਿਹੀ ਅਜਵਾਇਣ ਐਡ ਕਰਾਂਗੇ, ਕਿਉਂਕਿ ਹਾਜ਼ਮੇ ਲਈ ਚੰਗੀ ਹੁੰਦੀ ਆ ਤੇ ਬਾਕੀ ਐਸਿਡ ਵਗੈਰਾ ਜਿਹੜਾ ਨਹੀਂ ਬਣਦਾ। ਤੇ ਇਸ ਤੋਂ ਬਾਅਦ ਆਪਾਂ ਟੇਸਟ ਦੇ ਅਨੁਸਾਰ ਨਮਕ, ਮਿਰਚ ਐਡ ਕਰਾਂਗੇ। ਆਪਾਂ ਇਹਦੇ ਵਿੱਚ ਨਮਕ ਦੇ ਜਿਹੜੇ 2.5 ਚਮਚੇ ਐਡ ਕੀਤੇ ਆ ਤੇ ਥੋੜਾ ਜਿਹਾ ਆਪਾਂ ਧਨੀਆ ਪਾਊਡਰ, ਮਸਾਲਾ ਕਹਿੰਦੇ ਆ ਜਿਹਨੂੰ, ਉਹ ਐਡ ਕੀਤਾ। ਥੋੜਾ ਜਿਹਾ ਆਪਾਂ ਬਸਾਰ, ਜਿਹਨੂੰ ਕਿ ਹਲਦੀ ਕਹਿੰਦੇ ਆ, ਹਲਦੀ ਐਡ ਕਰਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜੀ ਜਿਹੀ ਮਿਰਚ ਐਡ ਕਰਾਂਗੇ। ਮਿਰਚ ਆ ਜਿਹੜੀ ਆਪਣੇ ਕੋਲੇ ਉਹ ਬਹੁਤ ਹੀ ਜ਼ਿਆਦਾ ਤਿੱਖੀ ਆ ਤੇ ਆਪਾਂ ਥੋੜੀ ਐਡ ਕੀਤੀ ਆ। ਤੁਸੀਂ ਆਪਦੇ ਟੇਸਟ ਦੇ ਅਨੁਸਾਰ ਘੱਟ ਵੱਧ ਐਡ ਕਰ ਸਕਦੇ ਹੋ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜਾ ਜਿਹਾ ਜੀਰਾ ਐਡ ਕੀਤਾ ਤੇ ਇਹਦੇ ਵਿੱਚ ਨਾਲ ਹੀ ਆਪਾਂ ਆਪਣੇ ਕੋਲੇ ਹੈਗੇ ਆ ਚਾਟ ਮਸਾਲਾ, ਉਹ ਐਡ ਕਰਾਂਗੇ। ਨਾਲ ਹੀ ਆਪਣੇ ਕੋਲੇ ਸੁਕਾਈ ਹੋਈ ਮੇਥੀ ਪਈ ਆ, ਘਰ ਵਿੱਚ ਹੀ ਤਿਆਰ ਕੀਤੀ ਸੀ ਆਪਾਂ, ਉਹ ਐਡ ਕਰਾਂਗੇ। ਉਹਦੇ ਨਾਲ ਆ ਜਿਹੜਾ ਇਹਦਾ ਕਲਰ ਆ ਬਹੁਤ ਹੀ ਜ਼ਿਆਦਾ ਵਧੀਆ ਬਣਦਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਮੈਸ਼ ਕਰਨ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਇਹਦਾ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਹੁਣ ਪਰੌਂਠੇ ਆ ਜਿਹੜੇ ਉਹ ਬਣਾ ਰਹੇ ਆਂਗੇ। ਆਪਾਂ ਸਭ ਤੋਂ ਪਹਿਲਾਂ ਪੇੜਾ ਲਿਆ ਆ। ਆਪਾਂ ਇਹਦੇ ਵਿੱਚ ਇਦਾਂ ਹੀ ਜਿਹੜੇ ਆਲੂ ਆ ਉਹ ਐਡ ਕਰਾਂਗੇ। ਆਪਾਂ ਇਹਨੂੰ ਵੇਲਾਂਗੇ ਨਹੀਂ। ਦੇਖੋ, ਆਪਾਂ ਪੇੜੇ ਨੂੰ ਭੰਨ ਲਿਆ। ਇਹਦੇ ਵਿੱਚ ਆਪਾਂ ਆਲੂ ਆ ਜਿਹੜੇ ਉਹ ਐਡ ਕਰ ਦਾਂਗੇ। ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਇਦਾਂ ਬੰਦ ਕਰਨਾ ਪ੍ਰੋਪਰ, ਦੇਖ ਸਕਦੇ ਹੋ। ਦੇਖੋ, ਆਪਣਾ ਜਿਹੜਾ ਪੇੜਾ ਆ ਉਹ ਪ੍ਰੋਪਰ ਵਧੀਆ ਬਣਿਆ। ਫਿਰ ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਦੁਬਾਰਾ ਭੰਨ ਲਾਂਗੇ ਪੇੜੇ ਨੂੰ ਇਸ ਤਰ੍ਹਾਂ। ਆਪਾਂ ਇਹਨੂੰ ਹਲਕੇ ਹਲਕੇ ਹੱਥ ਦੇ ਨਾਲ ਜਿਹੜਾ ਵੇਲਣਾ, ਜ਼ਿਆਦਾ ਇਹਦੇ ਉੱਪਰ ਭਾਰ ਨਹੀਂ ਦੇਣਾ। ਤੁਸੀਂ ਦੇਖ ਸਕਦੇ ਹੋ ਕਿ ਆਪਣਾ ਜਿਹੜਾ ਪਰੌਂਠਾ ਆ ਉਹ ਬਹੁਤ ਹੀ ਸੌਫਟ ਬਣਿਆ। ਇਸ ਤੋਂ ਬਾਅਦ ਆਪਾਂ ਤਵੇ ਦੇ ਉੱਪਰ ਪਹਿਲਾਂ ਥੋੜਾ ਜਿਹਾ ਘਿਓ ਲਗਾ ਦਾਂਗੇ ਤੇ ਨਾਲ ਹੀ ਆਪਾਂ ਜਿਹੜਾ ਬਣਿਆ ਹੋਇਆ ਪਰੌਂਠਾ ਉਹਨੂੰ ਉੱਪਰ ਰੱਖ ਦਾਂਗੇ। ਇਸ ਤੋਂ ਬਾਅਦ ਇਹਨੂੰ ਆਪਾਂ ਪਕਾਵਾਂਗੇ। ਆਪਾਂ ਇਹਦੇ ਵਿੱਚ ਨੀਚੇ ਇਦਾਂ ਥੋੜਾ ਥੋੜਾ ਹਲਕਾ ਜਿਹਾ ਕਰਕੇ ਖੁਰਚਣਾ ਫੇਰਨਾ, ਤਾਂ ਕਿ ਆਪਾਂ ਦੇਖ ਸਕਦੇ ਹਾਂ ਕਿ ਆਪਣਾ ਜਿਹੜਾ ਪਰੌਂਠਾ ਉਹ ਬਿਲਕੁਲ ਵੀ ਤਵੇ ਦੇ ਨਾਲ ਨਹੀਂ ਲੱਗਿਆ। ਤੇ ਇਸ ਤੋਂ ਬਾਅਦ ਆਪਾਂ ਇਸ ਸਾਈਡ ਇਹਦੇ ਉੱਪਰ ਥੋੜਾ ਜਿਹਾ ਘੀ ਹੋਰ ਐਡ ਕਰ ਦਾਂਗੇ, ਤਾਂ ਕਿ ਆਪਣਾ ਜਿਹੜਾ ਪਰੌਂਠਾ ਬਿਲਕੁਲ ਕ੍ਰਿਸਪੀ ਬਣੇ।
ਨਾਲ ਹੀ ਆਪਾਂ ਦੂਸਰੀ ਸਾਈਡ ਆ ਜਿਹੜਾ ਉਹ ਘੀ ਹੋਰ ਐਡ ਕਰ ਦਾਂਗੇ। ਹੁਣ ਆਪਾਂ ਇਹਨੂੰ ਹਲਕੀ ਹਲਕੀ ਆਂਚ ਦੇ ਉੱਪਰ ਪਕਾ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿ ਆਪਣਾ ਪਰੌਂਠਾ ਜਿਹੜਾ ਉਹ ਵੀ ਫੁੱਲਣ ਲੱਗ ਗਿਆ। ਇਦਾਂ ਹੀ ਆਪਾਂ ਥੋੜੇ ਟਾਈਮ ਲਈ ਇਹਨੂੰ ਗੈਸ ਦੇ ਉੱਪਰ ਰੱਖ ਦਾਂਗੇ ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਟੇਸਟ ਵੀ ਇਹਦਾ ਦੱਸਾਂਗੇ ਕਿ ਕਿਵੇਂ ਦਾ ਬਣਿਆ। ਆਪਣਾ ਪਰੌਂਠਾ ਜਿਹੜਾ ਬਣ ਕੇ ਬਿਲਕੁਲ ਰੈਡੀ ਆ ਤੇ ਆਪਾਂ ਅੱਗੇ ਜਾ ਕੇ ਪੁੱਛਦੇ ਹਾਂ ਰਿਵਿਊ ਕਿ ਪਰੌਂਠਾ ਕਿਵੇਂ ਦਾ ਬਣਿਆ, ਖਾਣ ਦੇ ਵਿੱਚ ਕਿਵੇਂ ਦਾ ਲੱਗ ਰਿਹਾ, ਨਮਕ ਮਿਰਚ ਵਗੈਰਾ ਵੀ ਸਹੀ ਆ ਜਾਂ ਨਹੀਂ। ਵੇਖੋ ਵੀਡੀਓ ਨੂੰ ਅੱਗੇ। ਹਾਂਜੀ, ਖਾ ਕੇ ਦੱਸੋ ਪਰੌਂਠਾ ਕਿਵੇਂ ਦਾ ਬਣਿਆ?
ਸਵਾਦ ਹੈ ਜੀ, ਠੀਕ ਹੈ।
ਸਵਾਦ ਆ? ਨਮਕ ਮਿਰਚ?
ਵਧੀਆ।